ਗੰਦੇ ਗੰਦੇ ਸੁੰਡ ਵੀ ਯਾਨੀ ਕਿ ਵਿੱਚ ਵੜੀ ਜਾਂਦੇ ਘਰਾਂ ਦੇ। ਦੱਸੋ ਤੇ ਕੀ ਹੱਲ ਕਰੀਏ ਇਹਦਾ ਜੀ ਅਸੀਂ ਇਹਦਾ?
ਕੀੜੇ ਕੀੜੇ ਦੇਖੋ ਨਾਲੀ 'ਚ ਕਿਵੇਂ ਫਿਰਦੇ।
ਕਲੋਜ਼ ਕਰਕੇ ਦਿਖਾਓ। ਅੱਜ ਤੱਕ ਅਕਾਲੀ ਵੀ ਆਏ ਹੈ, ਕਾਂਗਰਸੀ ਵੀ ਆਏ, ਸਾਡੇ ਕੀੜੇ ਤਾਂ ਨਹੀਂ ਕਿਸੇ ਨੇ ਪਾਏ, ਇਹਨਾਂ ਨੇ ਕੀੜੇ ਸਾਡੇ ਪਾਤੇ ਜੀ ਜਿਉਂਦੇ ਜੀ। ਸਾਰੇ ਮਹੱਲੇ ਦੇ ਕੀੜੇ ਪਾਤੇ ਇਹਨਾਂ ਨੇ, ਪਤਾ ਨਹੀਂ ਹੋਰ ਕਿੰਨੇ ਕੁ ਮਹੱਲੇ ਆਏ ਜੀ ਹੋਣਗੇ ਗੇ।
ਅਸੀਂ ਬਲਦਾਨ ਨਹੀਂ ਦੇਖਿਆ ਹੈ ਜਾਂ ਕੰਮ।
ਹੁਣ ਤਾਂ ਬਹੁਤ ਨਜ਼ਾਰਾ ਹੀ ਆ ਗਿਆ।
ਸਾਡੇ ਸਾਰੇ ਆਏ ਆ ਐਮਸੀ ਹੈ, ਕੋਈ ਕਿਸੇ ਦੀ ਸ਼ਿਕਾਇਤ ਨਹੀਂ। ਸਾਡੇ ਜਿਹੜੇ ਬਣ ਕੇ ਪ੍ਰਧਾਨ ਗਏ, ਐਤਕੀ ਪ੍ਰਧਾਨ ਬਣ ਕੇ ਤਾਂ ਸਾਡਾ ਬੇੜਾ ਹੀ ਬਾਤ।
ਦੱਸੋ ਕੀ ਹਾਲ ਹੈ ਜੀ? ਡੋਨ ਮਹੱਲੇ ਦੇ ਇਹ ਹਾਲ ਹੈ ਤਾਂ ਛੋਟੇ ਇਲਾਕੇ ਦਾ ਕੀ ਹਾਲ ਹੋਊਗਾ? ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ। ਮੂੰਹ ਚੱਕ ਕੇ ਵੋਟਾਂ ਮੰਗਣ ਆਏ ਜਾਂਦੇ ਇਹ। ਗੰਦਾ ਪਾਣੀ ਪਿਆਵਾਂਗੇ ਉਹਨਾਂ ਨੂੰ ਜਿਹੜੇ ਆਣਗੇ ਜੀ, ਕੋਈ ਮਰਜ਼ੀ ਆ ਜੇ, ਇਹੀ ਗੰਦਾ ਪਾਣੀ ਪਿਆਵਾਂਗੇ ਉਹਨਾਂ ਨੂੰ। ਪੀਓ, ਇੱਕ ਗਲਾਸ ਪਾਣੀ ਪੀ ਕੇ ਦੇਖੋ, ਜੇ ਤੁਹਾਨੂੰ ਲੱਗਦਾ ਤੁਸੀਂ ਪਾਣੀ ਪੀਂਦੇ ਹੈ ਕਿ ਤੁਸੀਂ ਇੱਛੂ ਕੇਵਲਾ, ਤਾਂ ਸਾਡੇ ਸਾਰੇ ਮਹੱਲੇ ਦੀ ਵੋਟਾਂ ਇੱਕ ਪਾਸੇ ਭੁਗਤਣਗੀਆਂ।
ਮਾਨ ਸਾਹਿਬ ਆਏ ਸੀ ਜੈਤੋ ਰਾਮਲੀਲਾ ਗਰਾਊਂਡ ਦੇ ਵਿੱਚ, ਉਦੋਂ ਉਹਨਾਂ ਨੇ ਵੀ ਜੈਤੋ ਦੇ ਸੀਵਰੇਜ ਦਾ ਇੱਕ ਗੱਲ ਕੀਤੀ ਸੀਗੀ। ਉਹਨਾਂ ਨੇ ਕਿਹਾ ਸੀ ਪਹਿਲੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਇਹ ਸੀਵਰੇਜ ਸਿਸਟਮ ਦਾ ਅਸੀਂ ਹੱਲ ਕਰ ਦਿਆਂਗੇ, ਪਰ ਮੈਨੂੰ ਨਹੀਂ ਲੱਗਦਾ ਟੱਲਾ ਸਾਹਿਬ ਵੀ ਤਿੰਨ ਸਾਢੇ ਤਿੰਨ ਸਾਲ ਹੋ ਗਏ ਵੀ ਕੋਈ ਜੈਤੋ ਦੇ ਸੀਵਰੇਜ ਦਾ ਹੱਲ ਹੋਇਆ।
ਤੇ ਹੁਣ ਡਾਕਟਰ ਹਰੀਸ਼ ਨਾਲ ਗੱਲ ਹੋਈ, ਉਹਨੂੰ ਗਾਲੂ ਗਾਲੀ ਗਲੋਚ ਉਹਨਾਂ ਨਾਲ ਚੱਕ ਕੇ ਉਹਨੇ ਦੋ ਬੰਦੇ ਭੇਜਤੇ ਆਪਦੇ ਡਾਂਗ ਦੇ ਕੇ ਵੀ ਸਾਫ਼ ਸਫਾਈ ਕਰਿਆਓ।
ਇਹ ਲੱਗਦਾ ਵੀ ਜਿਵੇਂ ਦੋ ਬੰਦੇ ਭੇਜ ਤੇ ਜਾਂ ਇੱਕ ਵਾਰ ਸਾਫ਼ ਕਰਦਾ, ਇਹ ਪੱਕਾ ਹੱਲ ਹੈਗਾ?
ਨਹੀਂ, ਪੱਕਾ ਹੱਲ ਨਹੀਂ, ਤਿੰਨ ਵਾਰ ਕਰ ਚੁੱਕੇ ਜੀ ਇਹ। ਇਹ ਤੁਸੀਂ ਅੱਜ ਸਾਫ਼ ਕਰਾ ਦਿਓ, ਕੱਲ ਫੇਰ ਹੱਲ ਹੋ ਜਾਊਗਾ।
ਦਸ ਦਸ ਮਿੰਟਾਂ ਬਾਅਦ ਆ ਕੇ ਵੇਖ ਲਿਓ, ਉਵੇਂ ਫੇਰ ਹੋ ਜੀ।
ਇਹਦੇ ਨਾਲ ਤਾਂ ਗੰਦੀ ਸਮੈਲ ਆਉਂਦੀ ਹੋਣੀ ਹੈ, ਮਤਲਬ ਹੋਰ ਬਿਮਾਰੀਆਂ ਦਾ।
ਇਹ ਰੋਜ਼ ਦਾ ਕੰਮ ਹੈ, ਰੋਜ਼ ਦਾ ਕੰਮ। ਸਮੈਲ ਦਾ ਤਾਂ ਪੁੱਛੋ ਨਾ ਜੀ, ਪਾਣੀ ਤਾਂ ਟੈਂਕੀਆਂ ਚੜ ਗਿਆ, ਟੈਂਕੀਆਂ ਚੜ ਗਿਆ ਪਾਣੀ ਇਹ।
ਟੈਂਕੀਆਂ ਚ ਇਹ ਹੈਗਾ
ਵੀ ਉੱਨੀ ਸੌ ਇਕਹੱਤਰ ਦੇ ਇਸ ਮੁਹੱਲੇ 'ਚ ਰਹਿ ਰਹੇ ਆ, ਇਸ ਤਰ੍ਹਾਂ ਦਾ ਕਦੇ ਵੀ ਨਹੀਂ ਹੋਇਆ ਸੀ ਜਿਵੇਂ ਪਾਣੀ ਹੁਣ ਖੜਾ ਕਰ ਉੱਨੀ ਸੌ ਇਕਹੱਤਰ ਤੋਂ ਬਾਅਦ ਕਦੇ ਨਹੀਂ ਹੋਇਆ ਸੀ ਜਿਹੜਾ ਹੁਣ ਹੋਇਆ।
ਚਾਰ ਮੈਨੂੰ ਦਿੱਕਤ ਆ ਰਹੀ ਹੈ, ਵੀਹ ਵਾਰ ਉਹਨੂੰ ਫੋਨ, ਡਾਕਟਰ ਹਰੀਸ਼ ਨੂੰ ਫੋਨ ਕਰ ਚੁੱਕੇ, ਆ ਜਾਓ, ਆਂਦੇ ਆ, ਪੰਜ ਮਿੰਟ ਖੁਰਪਾਇਆ ਮਾਰ ਕੇ ਸਾਫ਼ ਕਰ ਦਿੰਦੇ ਆ, ਫੇਰ ਉਵੇਂ ਤੁਸੀਂ ਨਾਲੀਆਂ ਦਾ ਹਾਲ ਦੇਖੋ ਉਵੇਂ ਫੇਰ। ਅੱਜ ਤਾਂ ਹੱਦ ਹੋ ਗਈ, ਘਰਾਂ ਸੁੰਡ ਵੰਡਣੇ ਸ਼ੁਰੂ ਹੋ ਗਏ ਆ। ਕਾਂਗਰਸੀ ਆਗੂ ਵੀ ਰਹੇ ਤੇ ਅੱਜ ਕੱਲ੍ਹ ਆਪ ਦੇ ਵਿੱਚ ਵੀ ਇਹਨਾਂ ਦਾ ਕਾਫੀ ਰੁਤਬਾ ਹੈ ਜੀ। ਉਹਨਾਂ ਦੇ ਘਰਾਂ 'ਚ ਵੀ ਪਾਣੀ ਵੜੀ ਜਾਂਦਾ ਗੰਦਾ ਜੀ, ਦੇਖੋ ਉਹਨਾਂ ਦੇ ਘਰਾਂ 'ਚ ਵੀ ਪਾਣੀ ਵੜੀ ਜਾਂਦਾ ਜੀ।
ਉਹਨਾਂ ਦੇ ਘਰਾਂ ਵਿੱਚ।
ਹੋਰ ਤਾਂ ਕੀ ਬਣਾ, ਨਾਲੀਆਂ ਦਾ ਹਾਲ ਦੇਖ ਲਓ ਇਹਨਾਂ ਦਾ। ਇਹਨਾਂ ਦਾ ਨਾਲੀਆਂ ਦਾ ਹੱਲ ਹੀ ਨਹੀਂ ਹੋਇਆ ਪਿਛਲੇ ਪੰਜ ਸਾਲਾਂ 'ਚ। ਯੂੰ ਕਰ ਦਾਂਗੇ, ਵੂੰ ਕਰ ਦਾਂਗੇ, ਫਲਾਣਾ ਕਰ ਦਾਂਗੇ, ਧਮਕਾਣਾ। ਸਾਡੀ ਲਾਸਟ ਵਾਰਨਿੰਗ ਹੈ ਜੀ ਮਾਰਕੀਟ ਕਮੇਟੀ ਨੂੰ ਤੇ ਆਪਣਾ ਸੀਵਰੇਜ ਬੋਰਡ ਨੂੰ, ਜੇ ਸਾਡਾ ਹੱਲ ਨਹੀਂ ਹੁੰਦਾ ਇਸ ਤੋਂ ਹੀ ਧਰਨੇ ਤੇ ਜਾਵਾਂਗੇ ਸਾਰੇ, ਇਹਨੇ ਅਸੀਂ ਕੁੱਤ ਸਿਆਪਾ ਕਰਾਂਗੇ ਸਾਰੀ ਮਾਰਕੀਟ ਕਮੇਟੀ ਦਾ।
ਹੁਣ ਤਾਂ ਸੀਵਰੇਜ ਦੇ ਚੇਅਰਮੈਨ ਵੀ ਆਪਣੇ ਇਲਾਕੇ ਦੇ ਆ।
ਤਾਂ ਹੀ ਤਾਂ ਕੰਮ ਨਹੀਂ ਹੁੰਦਾ ਪਿਆ। ਨਹੀਂ ਬਾਹਰਲਾ ਬੰਦਾ ਤਾਂ ਸ਼ਰਮ ਸ਼ਰਮੀ ਕੰਮ ਕਰ ਦਿੰਦਾ। ਇਹਨਾਂ ਨੂੰ ਸਵੀਪਰ ਨੂੰ ਕਹਿੰਦੇ ਆ, ਇਹ ਕਹਿੰਦੇ ਸੀ ਕਿਹੜਾ ਪੱਕੇ ਆ ਕਿ ਕੱਚੇ, ਅਸੀਂ ਤਾਂ ਕੱਚੇ ਆ, ਅਸੀਂ ਆਪਦੀ ਮਰਜ਼ੀ ਨਾਲ ਆਵਾਂਗੇ। ਸਾਨੂੰ ਤਾਂ ਪੰਜ ਹਜ਼ਾਰ ਤੇ ਰੱਖਿਆ ਹੋਵੇਗਾ।
ਸਾਨੂੰ ਤਾਂ ਕਹਿੰਦਾ ਪੰਜ ਹਜ਼ਾਰ ਤੇ ਰੱਖਿਆ ਹੋਇਆ, ਅਸੀਂ ਕੀ ਕਰੀਏ?
ਸਾਡਾ ਨਗਰ ਕੌਂਸਲ ਦਾ ਪ੍ਰਧਾਨ, ਸਾਡੇ ਐਮਐਲਏ ਸਾਹਿਬ ਜੈਤੋ ਦੀ ਜਿਹੜੀ ਮਰਜ਼ੀ ਗਲੀ ਦੇਖ ਲੈਣ, ਸਾਰੀ ਗਲੀ ਦੀਆਂ ਨਾਲੀਆਂ ਦਾ ਇਹੀ ਹਾਲ ਹੈ। ਸਾਨੂੰ ਇੱਕੋ ਡਰ ਹੈ ਵੀ ਪਟਵਾਰੀਆਂ ਵਾਲੀ ਗਲੀ ਵਾਲਾ ਹਾਲ ਕਦੇ ਸਾਡੀ ਮੁਹੱਲੇ ਦਾ ਨਾ ਹੋ ਜੇ। ਜਿਵੇਂ ਪਟਵਾਰੀਆਂ ਦਾ ਗਲੀ ਵਾਲੇ ਲੋਕਾਂ ਦਾ ਬੁਰਾ ਹਾਲ ਸੀ ਨਾ, ਘਰੋਂ ਨਿਕਲਣਾ ਬੁਰਾ ਹਾਲ ਸੀ। ਜੇ ਕਿਸੇ ਨੇ ਬਾਜ਼ਾਰ 'ਚ ਜਾਣਾ ਸੀ ਪਹਿਲਾਂ ਥੜੇ ਦੇ ਨਾਲ ਕਾਰ ਲਾਉਂਦਾ ਸੀ ਅਗਲਾ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਜੈਤੋ ਦੀ ਸੀਵਰੇਜ ਦੀ ਸਮੱਸਿਆ ਲੰਮੇ ਸਮੇਂ ਤੋਂ ਉਵੇਂ ਦੀ ਉਵੇਂ ਹੈ। ਸਰਕਾਰਾਂ ਬਦਲ ਗਈਆਂ ਪਰ ਜਿਹੜਾ ਸੀਵਰੇਜ ਹੈ ਉਹ ਅੱਜ ਵੀ ਉਵੇਂ ਹੈ। ਲੋਕਾਂ ਦੇ ਘਰਾਂ ਦੇ ਵਿੱਚ ਸੁੰਡ ਵੜ ਰਹੇ ਹੈ, ਬਿਮਾਰੀਆਂ ਲੱਗ ਰਹੀਆਂ ਨੇ, ਪਾਣੀ ਦਾ ਜਿਹੜਾ ਨਿਕਾਸ ਪ੍ਰੋਪਰ ਢੰਗ ਨਾਲ ਨਹੀਂ ਹੋ ਰਿਹਾ। ਜਦੋਂ ਮੁੱਖ ਮੰਤਰੀ ਜੈਤੋ ਆਉਂਦੇ ਨੇ ਤਾਂ ਉਹਨਾਂ ਦਾ ਕਹਿਣਾ ਸੀ ਕਿ ਮੈਨੂੰ ਕੋਈ ਕਿਸ਼ਤੀ ਲੈ ਦਿਓ, ਪਰ ਉਸ ਤੋਂ ਬਾਅਦ ਨਾ ਉਹਨਾਂ ਦਾ ਕੋਈ ਬਿਆਨ ਆਇਆ, ਨਾ ਇਸ ਦਾ ਕੋਈ ਹੱਲ ਹੋਇਆ। ਤਾਂ ਜਿਹੜੇ ਮੁਹੱਲਾ ਵਾਸੀ ਨੇ ਡੋਡ ਮੁਹੱਲੇ ਵਿੱਚ ਖੜੇ ਆ, ਉਹ ਇਕੱਠੇ ਹੋਏ ਆ, ਦੇਖ ਸਕਦੇ ਹੋ ਕਿ ਬਾਈ ਸਭ ਤੋਂ ਪਹਿਲਾਂ ਕਦੋਂ ਦੀ ਦਿੱਕਤ ਹੈ ਇਹ, ਕਦੋਂ ਦੀ ਪਰੇਸ਼ਾਨੀ?
ਇਹ ਪਿਛਲੇ ਵੀਰੇ ਤਿੰਨ ਮਹੀਨਿਆਂ ਤੋਂ ਚਾਰ ਮਹੀਨੇ ਦਿੱਕਤ ਆ ਰਹੀ ਹੈ। ਵੀਹ ਵਾਰ ਉਹਨੂੰ ਫੋਨ, ਡਾਕਟਰ ਹਰੀਸ਼ ਨੂੰ ਫੋਨ ਕਰ ਚੁੱਕੇ, ਆ ਜਾਓ, ਆਂਦੇ ਆ, ਪੰਜ ਮਿੰਟ ਖੁਰਪਾਇਆ ਮਾਰ ਕੇ ਸਾਫ਼ ਕਰ ਜਾਂਦੇ ਆ, ਫੇਰ ਉਵੇਂ ਤੁਸੀਂ ਨਾਲੀਆਂ ਦਾ ਹਾਲ ਦੇਖੋ ਉਵੇਂ ਫੇਰ। ਅੱਜ ਤਾਂ ਹੱਦ ਹੋ ਗਈ, ਘਰਾਂ ਸੁੰਡ ਵੰਡਣੇ ਸ਼ੁਰੂ ਹੋ ਗਏ ਆ। ਜੇ ਕੱਲ੍ਹ ਨੂੰ ਕੋਈ ਜਵਾਕ ਬਿਮਾਰ ਹੋ ਗਿਆ, ਵੱਡਾ ਬਿਮਾਰ ਹੋ ਗਿਆ, ਡਾਕਟਰ ਦੇਂਦਾ ਰਿਹਾ, ਕਮੇਟੀ ਦੇਂਦਾ ਰਿਹਾ ਜੀ? ਦੱਸੋ ਕੀ ਹੱਲ ਹੈ ਇਹਦਾ? ਸਾਰੀ ਗਲੀ ਪਰੇਸ਼ਾਨ ਹੈ। ਜ- ਜ- ਇਹਨਾਂ ਨੂੰ ਸਵੀਪਰ ਨੂੰ ਕਹਿੰਦੇ ਆ, ਇਹ ਕਹਿੰਦੇ ਸੀ ਕਿਹੜਾ ਪੱਕੇ ਆ, ਕੱਚੇ, ਅਸੀਂ ਤਾਂ ਕੱਚੇ ਆ, ਅਸੀਂ ਆਪਦੀ ਮਰਜ਼ੀ ਨਾਲ ਆਵਾਂਗੇ।
ਸਾਨੂੰ ਤਾਂ ਪੰਜ ਹਜ਼ਾਰ ਤੇ ਰੱਖਿਆ ਹੋਇਆ ਕਹਿੰਦਾ, ਸਾਨੂੰ ਤਾਂ ਕਹਿੰਦਾ ਪੰਜ ਹਜ਼ਾਰ ਤੇ ਰੱਖਿਆ ਹੋਇਆ, ਅਸੀਂ ਕੀ ਕਰੀਏ?
ਸਾਨੂੰ ਤਾਂ ਪੰਜ ਹਜ਼ਾਰ ਰੁਪਏ ਰੱਖਿਆ ਹੋਇਆ।
ਪਾਣੀ ਮਤਲਬ ਘਰਾਂ 'ਚ ਵੜ ਰਿਹਾ,
ਘਰਾਂ 'ਚ ਵੜਿਆ, ਜਾਨਵਰ ਵੜੀ ਜਾਂਦੇ ਆ, ਛੋਟੇ ਛੋਟੇ ਕੀੜੇ ਵੜੀ ਜਾਂਦੇ ਆ ਘਰਾਂ 'ਚ।
ਹਾਂ, ਬੜੀ ਜਾਂਦਾ, ਬੜੀ ਜਾਂਦਾ।
ਅੱਛਾ, ਘਰੇ ਆਉਣ ਲੱਗ ਗਿਆ।
ਹਾਂ,
ਜਿਨ੍ਹਾਂ ਦਾ ਜਿਨ੍ਹਾਂ ਦੇ ਮਕਾਨ ਛੋਟੇ ਆ, ਜਿਨ੍ਹਾਂ ਦੇ ਮਕਾਨ ਨੀਵੇਂ, ਉਹਨਾਂ ਜਮਾਂ ਅੰਦਰ ਨਾਲੀਆਂ 'ਚ ਵੜੀ ਜਾਂਦੇ ਹੈਗੇ। ਦੱਸੋ ਕੀ ਹਾਲ ਹੈ? ਜੇ ਡੋਨ ਮਹੱਲੇ ਦੇ ਇਹ ਹਾਲ ਹੈ ਤਾਂ ਛੋਟੇ ਇਲਾਕਿਆਂ ਦਾ ਕੀ ਹਾਲ ਹੋਊਗਾ ਜੀ? ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ, ਮੂੰਹ ਚੱਕ ਕੇ ਵੋਟਾਂ ਮੰਗਣ ਆਏ ਜਾਂਦੇ ਇਹ। ਇਹਨਾਂ ਦਾ ਹੱਲ ਕੀ ਕਰੀ ਦੱਸੋ ਜੀ ਤੁਸੀਂ ਹੁਣ।
ਇਹ ਜਿਹੜੇ ਸੀਵਰੇਜ ਦੀ ਸਮੱਸਿਆ ਜੈਤੋ 'ਚ ਬਹੁਤ ਲੰਮੇ ਸਮੇਂ ਤੋਂ, ਕੀ ਲੱਗਦਾ ਵੀ ਇਹ ਸਰਕਾਰ
ਸਾਡੇ ਤਾਂ ਗਲੀ 'ਚ ਕਦੇ ਹੋਈ ਨਹੀਂ ਸੀ ਸਮੱਸਿਆ, ਆ ਹੁਣ ਹੋਈ ਆ ਸਮੱਸਿਆ।
ਪਹਿਲਾਂ ਨਹੀਂ ਹੋਈ ਸੀ, ਆ ਇਹਦੇ ਆਈ ਤੋਂ ਹੋਈ ਹੈ, ਹੁਣ ਨਹੀਂ।
ਮਤਲਬ ਹੁਣ ਤੁਹਾਡੇ ਵੀ ਆ ਗਈ, ਜੈਤੋ
ਹਾਂ,
ਹਾਂ,
ਵਿੱਚ ਤਾਂ ਹੈਗੀ ਹੈ, ਤੁਹਾਡੇ ਵੀ ਆ ਗਈ।
ਪਹਿਲਾਂ ਸਾਡੇ ਬੂੰਦ ਪਾਣੀ
ਹਾਂ,
ਸਾਡੇ ਕਦੇ ਵੀ ਨਹੀਂ ਆਈ ਸੀ।
ਨਹੀਂ ਹੁੰਦਾ ਸੀਗਾ, ਪਹਿਲਾਂ ਨਹੀਂ ਹੁੰਦਾ ਸੀ, ਹੁਣ ਇਹਦੇ ਆਏ ਤੋਂ ਹੋਇਆ
ਇਹਦੇ ਆਏ
ਹੁਣ ਹੋ ਗਿਆ।
ਜਿਹੜਾ ਨਵਾਂ ਆਇਆ ਇਹ।
ਤੋਂ ਹੋਇਆ, ਹਾਂ, ਇਹਦੇ ਹੋਏ ਤੋਂ ਹੀ ਆਇਆਗਾ। ਤੇ ਰੋਜ਼ ਕਹਿੰਦੇ ਆ ਜਾਂ ਕੂੜਾ ਕੱਢ ਦੋ, ਕਹੂਗਾ ਕੱਢ ਤਾ, ਸਾਡੇ ਕੋਲ ਤਾਂ ਖੋਚਾ ਨਹੀਂ, ਅਸੀਂ ਕਾਹਦੇ ਨਾਲ ਨਾਲੀ ਕੱਢੀਏ।
ਇਹਨੂੰ ਉਹਨੇ।
ਇਹ ਹੈ ਭਾਈ, ਜਦੋਂ ਮੈਂ ਗੱਲ ਕੀਤੀ ਪਹਿਲਾਂ ਕਿ ਮੁੱਖ ਮੰਤਰੀ ਵੋਟ ਮੁੱਖ ਮੰਤਰੀ ਵੋਟਾਂ ਤੋਂ ਪਹਿਲਾਂ ਆਉਂਦੇ ਆ ਜੈਤੋ, ਉਹਨਾਂ ਦਾ ਕਹਿਣਾ ਕਿ ਮੈਨੂੰ ਕੋਈ ਕਿਸ਼ਤੀ ਲੈ ਦਿਓ ਯਾਰ, ਮਤਲਬ ਸੀਵਰੇਜ ਦਾ ਇੰਨਾ ਬੁਰਾ ਹਾਲ ਆ, ਪਰ ਹਾਇਆ ਹੋਇਆ ਹੱਲ ਉਦੋਂ ਬਾਅਦ?
ਤੁਸੀਂ ਟੱਲਾ ਸਾਹਿਬ ਇੱਕ ਦੇਖੋ, ਤੁਸੀਂ ਬਹੁਤ ਵਧੀਆ, ਪਹਿਲਾਂ ਤਾਂ ਪ੍ਰੈਸ ਰਿਪੋਰਟਰ ਬਹੁਤ ਵਧੀਆ ਹੋ। ਸਾਡੀ ਮੰਡੀ ਦਾ ਤੁਸੀਂ ਦੇਖੋ ਵੀ ਜਿਹੜੀ ਮਰਜ਼ੀ ਗਲੀ, ਸਾਡਾ ਨਗਰ ਕੌਂਸਲ ਦਾ ਪ੍ਰਧਾਨ, ਸਾਡੇ ਐਮ ਐਲ ਏ ਸਾਹਿਬ ਜੈਤੋ ਦੀ ਜਿਹੜੀ ਮਰਜ਼ੀ ਗਲੀ ਦੇਖ ਲੈਣ, ਸਾਰੀ ਗਲੀ ਦੀਆਂ ਨਾਲੀਆਂ ਦਾ ਇਹੀ ਹਾਲ ਹੈ। ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਦਾ ਕਸੂਰ ਹੈਗਾ। ਤੁਸੀਂ ਆਪ ਲਾਈਵ ਨਿਗਾਹ ਮਾਰੋ, ਆਪਣੇ ਕੈਮਰੇ ਨੂੰ ਕਹੋ ਵੀ ਲਾਈਵ ਨਿਗਾਹ ਮਾਰਨਗੇ, ਠੀਕ ਹੈ ਜੀ। ਜਿੱਥੇ ਪਹਿਲਾਂ ਪਟਿਆਲਾ ਬੈਂਕ ਸੀ ਉਹ ਕੋਰਨਰ ਤੇ ਨਿਗਾਹ ਮਾਰਨਗੇ। ਸਾਰੀ ਜੈਤੋ ਦਾ ਨਾਲੀਆਂ ਨੂੰ ਲੈ ਕੇ, ਸੀਵਰੇਜ ਨੂੰ ਲੈ ਕੇ ਟੱਲਾ ਸਾਹਿਬ ਬਹੁਤ ਜ਼ਿਆਦਾ ਬੁਰਾ ਹਾਲ ਹੈ। ਸਾਡੇ ਹੁਣ ਖਾਸ ਕਰਕੇ ਦੋ ਤਿੰਨ ਮਹੀਨਿਆਂ ਤੋਂ ਸਾਡੇ ਕਦੇ ਇਸ ਨਾਲੀਆਂ 'ਚ ਪਾਣੀ ਨਹੀਂ ਆਇਆ ਸੀਗਾ। ਤੁਸੀਂ ਹੁਣ ਲਾਈਵ ਦੇਖੋ, ਇਹਦੇ ਵਿੱਚ ਕੋਈ ਸਫਾਈ ਨਹੀਂ ਹੁੰਦੀ ਵੀ ਸਾਡੀ ਨਾਲੀਆਂ ਦੀ, ਕੋਈ ਕੁਛ ਨਹੀਂ ਹੁੰਦਾ ਪਿਆ। ਘਰਾਂ ਦੇ ਵਿੱਚ ਜਿਹੜੇ ਸਾਡੇ ਘਰ ਨੀਵੇਂ ਆ, ਉਹਨਾਂ ਦੇ ਵਿੱਚ ਤੁਸੀਂ ਲਾਈਵ ਜਾ ਕੇ ਦੇਖ ਸਕਦੇ ਹੋ ਵੀ ਪੋਜੀਸ਼ਨ ਕੀ ਹੈ। ਜਿਵੇਂ ਅੱਜ ਤੋਂ ਛੇ ਮਹੀਨੇ ਪਹਿਲਾਂ ਪਟਵਾਰੀਆਂ ਵਾਲੀ ਗਲੀ ਦਾ ਹਾਲ ਸੀ, ਸਾਨੂੰ ਇੱਕੋ ਹੀ ਖਦਸ਼ਾ ਹੈ ਵੀ ਸਾਡੇ ਮਹੱਲੇ ਦਾ ਕਿਤੇ ਉਹ ਹਾਲ ਨਾ ਹੋ ਜੇ।
ਹੂੰ, ਮਤਲਬ ਤੁਹਾਡੀ ਗਲੀ ਪਹਿਲਾਂ ਸਹੀ ਸੀਗੀ, ਹੁਣ ਤੁਹਾਡੇ ਵੱਲ ਵੀ ਕੰਮ ਸ਼ੁਰੂ ਹੋ ਗਿਆ।
ਪਹਿਲ ਹਾਂ, ਸਾਡੇ ਵੱਲ ਵੀ ਕੰਮ ਦੋ ਦੋ ਤਿੰਨ ਮਹੀਨਿਆਂ ਤੋਂ ਸ਼ੁਰੂ ਹੋ ਚੁੱਕਿਆ। ਸਾਨੂੰ ਇੱਕੋ ਡਰ ਹੈ ਵੀ ਪਟਵਾਰੀਆਂ ਵਾਲੀ ਗਲੀ ਵਾਲਾ ਹਾਲ ਕਿਤੇ ਸਾਡੀ ਮਹੱਲੇ ਦਾ ਨਾ ਹੋ ਜੇ। ਜਿਵੇਂ ਪਟਵਾਰੀਆਂ ਦਾ ਗਲੀ ਵਾਲੇ ਲੋਕਾਂ ਦਾ ਬੁਰਾ ਹਾਲ ਸੀ ਨਾ, ਘਰੋਂ ਨਿਕਲਣਾ ਬੁਰਾ ਹਾਲ ਸੀ। ਜੇ ਕਿਸੇ ਨੇ ਬਾਜ਼ਾਰ 'ਚ ਜਾਣਾ ਸੀ, ਪਹਿਲਾਂ ਥੜੇ ਦੇ ਨਾਲ ਕਾਰ ਲਾਉਂਦਾ ਸੀ ਅਗਲਾ ਵੀ ਲਿਆ ਕੇ ਥੜੇ ਦੇ ਨਾਲ ਕਾਰ ਲਾਈਏ, ਫਿਰ ਬੈਠੀਏ, ਗਲੀ ਪਾਰ ਕਰੀਏ, ਕਿਤੇ ਸਾਡਾ ਇਹ ਹਾਲ ਨਾ ਹੋ ਜੇ। ਸਾਨੂੰ ਇੱਕੋ ਹੀ ਡਰ ਹੈ, ਇਸ ਕਰਕੇ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਸਾਡਾ ਇਸ ਚੀਜ਼ ਦਾ ਹੱਲ ਕੀਤਾ ਜਾਵੇ।
ਹੂੰ, ਹੱਲ ਸੀਵਰੇਜ ਦੀ ਸਮੱਸਿਆ ਕਿਵੇਂ ਦੇਖਦੇ ਹੋ ਕਿ ਜੈਤੋ 'ਚ ਕਹਿੰਦੇ ਕਿ ਬਹੁਤ ਲੰਮੇ ਸਮੇਂ ਤੋਂ ਆ, ਮੁੱਖ ਮੰਤਰੀ ਵੀ ਕਹਿੰਦੇ ਆ ਕਿ ਯਾਰ ਬਹੁਤ ਬੁਰਾ ਹਾਲ ਆ, ਉਸ ਤੋਂ ਬਾਅਦ ਕੋਈ ਬਿਆਨ ਨਹੀਂ ਆਉਂਦਾ, ਕੋਈ ਹੱਲ ਵਗੈਰਾ ਕੱਢਿਆ ਤੁਹਾਨੂੰ ਲੱਗਦਾ?
ਹੱਲ ਕੀਤਾ ਜਾਵੇ। ਜਦੋਂ ਜਦੋਂ ਸਰਕਾਰ ਨਹੀਂ ਬਣੀ ਸੀ ਇਹ, ਉਦੋਂ ਮਾਨ ਸਾਹਿਬ ਆਏ ਸੀ ਜੈਤੋ ਰਾਮਲੀਲਾ ਗਰਾਊਂਡ ਦੇ ਵਿੱਚ। ਉਦੋਂ ਉਹਨਾਂ ਨੇ ਵੀ ਜੈਤੋ ਦੇ ਸੀਵਰੇਜ ਦਾ ਇੱਕ ਅਮ, ਗੱਲ ਕੀਤੀ ਸੀਗੀ। ਉਹਨਾਂ ਨੇ ਕਿਹਾ ਸੀ ਪਹਿਲੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਇਹ ਸੀਵਰੇਜ ਸਿਸਟਮ ਦਾ ਅਸੀਂ ਹੱਲ ਕਰ ਦਿਆਂਗੇ, ਪਰ ਮੈਨੂੰ ਨਹੀਂ ਲੱਗਦਾ ਟੱਲਾ ਸਾਹਿਬ ਵੀ ਤਿੰਨ ਸਾਢੇ ਤਿੰਨ ਸਾਲ ਹੋ ਗਏ ਵੀ ਕੋਈ ਜੈਤੋ ਦੇ ਸੀਵਰੇਜ ਦਾ ਹੱਲ ਹੋਇਆ ਨਹੀਂ ਹੋਇਆ ਜੀ।
ਹੁਣ ਤਿੰਨ ਸਾਲ ਹੋ ਗਏ। ਹੋਰ ਕੋਈ ਵਿਕਾਸ ਹੋਇਆ ਜੈਤੋ ਵਿੱਚ ਤੁਹਾਡੇ?
ਵੀਰ ਜੀ, ਜੈਤੋ 'ਚ ਤੁਸੀਂ ਹੁਣ ਆਪ ਦੇਖੀ ਜਾਂਦੇ ਹੋ ਵੀ ਜੈਤੋ 'ਚ ਕੀ ਵਿਕਾਸ ਹੋਇਆ, ਸਾਨੂੰ ਤਾਂ ਕਹਿਣ ਦੀ ਲੋੜ ਨਹੀਂ।
ਇੱਕ ਲਾਟੂ ਲੱਗਿਆ, ਲਾਟੂ ਲੱਗਿਆ ਕੱਲਾ ਇੱਕ।
ਮੈਂ ਅੱਜ ਤੋਂ ਚਾਰ ਮਹੀਨੇ ਪਹਿਲਾਂ ਸਾਡੇ ਪ੍ਰਧਾਨ ਜੀ ਕੋਲ ਬੇਨਤੀ ਕੀਤੀ ਸੀ ਇੱਕ ਪੁਲੀ ਵਾਸਤੇ। ਸਾਡੀ ਪੁਲੀ ਤੁਸੀਂ ਲਾਈਵ ਦਿਖਾ ਸਕਦੇ ਹੋ। ਮੇਰੇ ਕੋਲੇ WhatsApp ਦੇ ਵਿੱਚ ਪ੍ਰਧਾਨ ਜੀ ਦਾ ਮੈਸੇਜ ਆ ਵੀ ਫਰਵਰੀ 'ਚ ਤੁਹਾਡੀ ਪੁਲੀ ਬਣ ਜੂ ਮੌਜੂਦਾ।
ਜੀ,
ਪਰ ਤੁਸੀਂ ਦੇਖ ਲਓ ਵੀ ਅਜੇ ਫਰਵਰੀ, ਮੈਨੂੰ ਇਹ ਨਹੀਂ ਪਤਾ ਵੀ ਛੱਬੀ ਦੀ ਕਿਹਾ ਸੀ ਕਿ ਪੱਚੀ ਦੀ ਕਿਹਾ ਸੀਗਾ।
ਇਹ ਨਹੀਂ ਪਤਾ
ਹਾਂ, ਉਹ ਮੇਰੇ ਕੋਲੇ ਉਹਨਾਂ ਦਾ ਆਪਦਾ ਹੈਗਾ ਮੈਸੇਜ ਵੀ ਪੱਚੀ 'ਚ ਤੁਹਾਡੀਆਂ ਪੁਲੀਆਂ ਬਣ ਜਾਣਗੀਆਂ ਇਹ ਵਾਲੀਆਂ, ਪਰ ਨਹੀਂ ਬਣੀਆਂ। ਮੈਂ ਪ੍ਰਧਾਨ ਜੀ ਨੂੰ ਫੋਨ ਵੀ ਕੀਤੇ ਦੋ ਤਿੰਨ।
ਆ ਜਾਓ ਉਰੇ ਆ ਬਾਈ। ਇਹ ਆਪਣੀ ਗਲੀ ਦੇ ਸਵੀਪਰ ਹੈ ਜੀ, ਜੋ ਆਪਣੀ ਗਲੀ ਸਾਫ਼ ਸਫਾਈ ਕਰਦੇ ਆ। ਹੁਣ ਇਸ ਬੰਦੇ ਦੀ ਵਰਡਿੰਗ ਹੈ, ਕਹਿੰਦਾ ਜੀ ਮੈਨੂੰ ਪਚਾਸੀ ਤਨਖਾਹ ਦਿੰਦੇ ਆ, ਮੈਂ ਕੰਮ ਨਹੀਂ ਕਰਨਾ, ਮੈਨੂੰ ਫਿਰ ਵੀ ਧੱਕੇ ਨਾਲ ਕੰਮ ਕਰਾਈ ਬੈਠੇ ਆ। ਬੋਕਰ ਖੁਰਪਾ ਅਸੀਂ ਆਪਦੇ ਪੱਲਿਓਂ ਲੈ ਕੇ ਆਉਂਦੇ ਆ। ਕੱਲ੍ਹ ਇਹਨਾਂ ਨੂੰ ਕਿਸੇ ਕਿਹਾ ਬੋਕਰ ਲੈ ਕੇ ਮੜੀ ਗਲੀ ਸਾਫ਼ ਸਫਾਈ ਕਰ ਦਿਓ, ਕਹਿੰਦੇ ਕੋਲ ਬੋਕਰ ਰੈਡੀ ਜੀ। ਹੁਣ ਇਹਨਾਂ ਬੰਦਿਆਂ ਦਾ ਕੀ ਕਸੂਰ ਹੈ ਜੀ? ਇਹਨਾਂ ਦੇ ਗਲ ਪੈਂਦੇ ਹੈਗੇ। ਇਹ ਕਹਿੰਦਾ ਪਚਾਸੀ ਤਨਖਾਹ ਹੈ ਮੇਰੀ ਤੇ ਅਸੀਂ ਕਿਵੇਂ ਕੰਮ ਕਰੀਏ, ਧੱਕੇ ਨਾਲ ਰੱਖੀ ਬੈਠੇ ਆ। ਹੁਣ ਡਾਕਟਰ ਹਰੀਸ਼ ਦੇ ਹੁਣ ਡਾਕਟਰ ਹਰੀਸ਼ ਨਾਲ ਗੱਲ ਹੋਈ ਹੈ, ਉਹਨਾਂ ਗਾਲ ਗਾਲੀ ਗਲੋਚ ਉਹਨਾਂ ਨਾਲ ਚੱਕ ਕੇ ਉਹਨੇ ਦੋ ਬੰਦੇ ਭੇਜਤੇ ਆਪਦੇ ਡਾਂਗ ਦੇ ਕੇ ਵੀ ਸਾਫ਼ ਸਫਾਈ ਕਰਿਆਓ।
ਏਦਾਂ ਕੰਮ ਕਰਾਉਂਦੇ ਆ। ਇਹ ਲੱਗਦਾ ਵੀ ਜਿਵੇਂ ਦੋ ਬੰਦੇ ਭੇਜ ਤੇ ਜਾਂ ਇੱਕ ਵਾਰ ਸਾਫ਼ ਕਰਦਾ, ਇਹ ਪੱਕਾ ਹੱਲ ਹੈਗਾ ਕੋਈ?
ਨਹੀਂ, ਪੱਕਾ ਨਹੀਂ, ਤਿੰਨ ਵਾਰ ਕਰ ਚੁੱਕੇ ਜੀ ਇਹ। ਇਹ ਤੁਸੀਂ ਅੱਜ ਸਾਫ਼ ਕਰਾ ਦਿਓ, ਕੱਲ ਫੇਰ ਹੱਲ ਹੋ ਜਾਊਗਾ।
ਦਸ ਦਸ ਮਿੰਟਾਂ ਬਾਅਦ ਆ ਕੇ ਵੇਖ ਲਿਓ, ਉਵੇਂ ਫੇਰ ਹੋ ਜੂ।
ਉਵੇਂ ਹੋ ਜਾਂਦਾ।
ਹਾਂ,
ਨਾਲੀ ਤਾਂ ਕੱਢਣੀ ਨਹੀਂ ਨਾ ਫੇਰ ਵੀ
ਹਾਂ, ਇਹਦੇ ਨਾਲ ਤਾਂ ਸ- ਗੰਦੀ ਸਮੈਲ ਆਉਂਦੀ ਹੋਣੀ ਹੈ, ਮਤਲਬ ਹੋਰ ਬਿਮਾਰੀਆਂ ਦਾ ਬਹੁਤ ਬੁਰਾ ਹੋ
ਇਹ ਰੋਜ਼ ਦਾ ਕੰਮ ਹੈ, ਰੋਜ਼ ਦਾ ਕੰਮ ਹੈ। ਸਮੈਲ ਦਾ ਤਾਂ ਪੁੱਛੋ ਨਾ ਜੀ, ਪਾਣੀ ਤਾਂ ਟੈਂਕੀਆਂ ਚੜ ਗਿਆ,
ਅੰਦਰ ਤੱਕ ਵੀ ਬਾਹਰ ਬੰਦ
ਟੈਂਕੀਆਂ 'ਚ ਇਹ ਆ ਗਿਆ।
ਟੈਂਕੀਆਂ ਚੜ ਗਿਆ ਪਾਣੀ ਇਹ।
ਹਾਂ,
ਆਹ ਹਾਰ ਕੇ ਪੱਚੀ ਹਜ਼ਾਰ ਰੁਪਏ ਲਾ ਕੇ ਮੱਛੀ ਮੋਟਰ ਲਵਾਈ ਹੈ ਵੀ ਕਾਹਨੂੰ ਗੰਦਾ ਪਾਣੀ ਪੀਣਾ।
ਠੀਕ ਹੈ, ਇਹ ਅੰਦਰ ਆਉਣ ਲੱਗ ਗਿਆ ਪਾਣੀ ਦੇ ਵਿੱਚ।
ਹਾਂ, ਇੰਨਾ ਬੁਰਾ ਹਾਲ ਹੈ।
ਹਾਂ, ਹਾਂਜੀ।
ਹੁਣ ਐਮਸੀ ਇੱਕ ਦਿਨ ਵੀ ਆ ਕੇ ਨਹੀਂ ਖੜੀ ਇੱਥੇ ਵੀ ਜਿਹੜਾ ਅਸੀਂ ਦੇਖੀਏ ਗਲੀ ਦਾ ਕੀ ਹਾਲ ਹੈ, ਵੀ ਹੁਣ ਆ ਕੇ ਗਲੀ ਦਾ ਹਾਲ ਦੇਖੇ ਕੀ ਹੈ। ਉਹ ਤਾਂ ਗਲੀ ਦਾ ਤਾਂ ਨਾਮ ਹੀ ਭੁੱਲ ਗਈ ਕਿੱਥੇ ਹੈ ਕਿੱਥੇ ਨਹੀਂ ਹੈਗੀ।
ਐਮਸੀ ਤਾਂ ਆਪਾਂ ਤਾਂ ਬਣਾਉਂਦੇ ਆ ਕਿ ਚਲੋ ਆਪਣੇ ਵਾਰਡ ਦਾ ਕੰਮ ਕਰਨਗੇ, ਗੱਲਬਾਤ।
ਵੀ ਆਪਣੀ ਗਲੀ ਦਾ ਹਾਂ ਬਾੜ ਦਾ ਕੋਈ ਬੱਲਬ ਨਹੀਂ, ਆਪ ਲਿਆ ਲਿਆ ਕੇ ਬੱਲਬ ਲਾਈ ਦਾ ਹੈਗਾ।
ਹਾਂ, ਅੱਛਾ, ਬੱਲਬ ਵੀ ਨਹੀਂ ਲੱਗ ਰਹੇ।
ਨਾ ਕੋਈ ਹੈ ਨਹੀਂ ਗਾ ਲਾਈਟ, ਖੰਭਿਆਂ ਤੇ
ਹੂੰ
ਉਹ ਤਾਂ ਕਹਿੰਦੀ ਹਜ਼ਾਰ ਰੁਪਈਆ ਲੈ ਲਓ, ਕਹਿੰਦੀ ਲਵਾ ਲਓ।
ਅਸੀਂ ਆਪ ਲਾਏ ਨੇ ਬੱਲਬ।
ਹੂੰ
ਅਸੀਂ ਕਿਉਂ ਵੀ ਅਸੀਂ ਕਿ ਫਿਰ ਅਸੀਂ ਪੈਸੇ ਮੰਗਣ ਜੋਗੀ ਰਹਿ ਗਏ?
ਕਿਉਂ ਅਸੀਂ ਹਜ਼ਾਰ ਰੁਪਈਆ ਸਾਡੇ ਕੋਲੇ ਹੈ ਨਹੀਂਗਾ, ਅਸੀਂ ਹਜ਼ਾਰ ਰੁਪਈਆ ਮੰਗਣ ਜਾਈਏ?
ਫਿਰ ਅਸੀਂ ਆਪ ਹੀ ਲਵਾ ਲਾਂਗੇ।
ਉਹ ਤੋਂ
ਹਜ਼ਾਰ ਰੁਪਏ ਦੀ ਕੀ ਹੈ, ਗਲੀ 'ਚ ਦਸ ਦਸ ਰੁਪਏ ਨਾਲ ਹਜ਼ਾਰ ਰੁਪਏ ਇਕੱਠਾ ਹੋ ਜਾਊਗਾ। ਆ ਕੇ ਦੇਖੋ ਗਲੀ 'ਚ
ਅਸੀਂ ਇਕੱਲੇ ਹੀ ਲਵਾ ਸਕਦੇ ਹਾਂ ਹਜ਼ਾਰ ਰੁਪਈਏ ਦੇ ਨਾਲ।
ਇਹ ਲੱਗਦਾ ਵੀ ਤਾਂ ਚੁਣੇ ਸੀਗੇ ਜਿਹੜੇ ਐਮਸੀ ਆ ਜਾਂ ਐਮਐਲਏ ਆ ਜਾਂ ਸਰਕਾਰ ਹੈ।
ਕੀ ਹਾਲ ਹੈ। ਹਾਂ, ਆਪਾਂ ਤਾਂ ਹੀ ਚੁਣਦੇ ਹਾਂ, ਆਪਾਂ ਤਾਂ ਹੀ ਚੁਣਦੇ ਹਾਂ ਵੀ ਜੇ ਆਪਣਾ ਕੋਈ ਹੱਲ ਹੋਊਗਾ।
ਹਾਂ ਜੀ ਜੀ।
ਜਦੋਂ ਹੱਲ ਹੀ ਨਹੀਂ ਹੋਇਆ ਫਿਰ ਕੀ ਹੈ? ਫਿਰ ਤਾਂ ਵੋਟਾਂ ਲੈਣ ਆਇਆ ਨਹੀਂ ਨਾ, ਗੱਲ ਖਤਮ। ਆਪਣੇ ਘਰ ਦੇ
ਹੁਣ ਇਸ ਤੋਂ ਬਾਅਦ ਆਉਣਗੇ ਫਿਰ ਵੋਟਾਂ ਨੇੜੇ ਆਉਣਗੇ ਸਾਰੇ ਜਾਣੇ।
ਆਣਗੇ, ਉਹ ਤਾਂ ਆਣਗੇ ਸਾਰੇ ਜਣੇ, ਹਰ ਸਾਲ ਹੀ ਆਉਂਦੇ ਨੇ,
ਹਾਂ,
ਆਹੀ ਗੰਦਾ ਗੰਦਾ ਪਾਣੀ ਪਿਆਵਾਂਗੇ ਉਹਨਾਂ ਨੂੰ ਜਿਹੜੇ ਆਣਗੇ ਜੀ, ਕੋਈ ਮਰਜ਼ੀ ਆ ਜੇ।
ਹੁਣ ਵੀ ਆਣਗੇ।
ਵੋਟਾਂ ਵੇਲੇ,
ਇਹੀ ਗੰਦਾ ਪਾਣੀ ਪਿਆਵਾਂਗੇ ਉਹਨਾਂ ਨੂੰ, ਪੀਓ ਇੱਕ ਗਲਾਸ ਪਾਣੀ ਪੀ ਕੇ ਦੇਖੋ, ਜੇ ਤੁਹਾਨੂੰ ਲੱਗਦਾ ਤੁਸੀਂ ਪਾਣੀ ਪੀਂਦੇ ਹੈ ਕਿ ਤੁਸੀਂ ਇਸ਼ੂ ਕੇਵਲ ਆ, ਤਾਂ ਸਾਡੇ ਸਾਰੇ ਮੁਹੱਲੇ ਦੀ ਵੋਟਾਂ ਇੱਕ ਪਾਸੇ ਭੁਗਤਣਗੀਆਂ।
ਵੋਟਾਂ ਤੋਂ ਬਾਅਦ ਆਏ ਆ ਵੈਸੇ ਤੁਹਾਡੇ ਕੋਲ ਗੇੜਾ ਕੱਢਣ?
ਕੋਈ ਵੀ ਨਹੀਂ ਆਇਆ ਜੀ, ਕੋਈ ਬਾਤ ਪੁੱਛਣ ਹੀ ਨਹੀਂ ਆਇਆ ਕੋਈ। ਸਾਡਾ ਮਹੱਲਾ ਲੀਡਰਾਂ ਦਾ ਮਹੱਲਾ ਕਹਾਉਂਦਾ ਸੀਗਾ ਤੇ ਹੁਣ ਸਾਰਿਆਂ ਨਾਲੋਂ ਪਿੱਛੇ ਸਾਡਾ ਮਹੱਲਾ ਗਿਆ ਜੀ ਇਹ।
ਸਾਡੇ ਸਾਰੇ ਜਿੰਨੇ ਚੋਟੀ ਦੇ ਲੀਡਰ, ਸਤਪਾਲ ਡੋੜ ਜੀ ਹੋ ਗਏ, ਘੰਟੀ ਹੋ ਗਿਆ, ਡੋਡਾਂ ਵਾਲੇ ਸਾਰੇ ਜਿੰਨੇ ਵੀ ਸਾਰੇ ਚੰਗੇ ਲੀਡਰ ਸੀਗੇ ਜੀ, ਸਾਰਿਆਂ ਨੂੰ ਪਿੱਛੇ ਵਾਲਾ ਮਹੱਲਾ ਕਰਤਾ ਇਹਨਾਂ ਨੇ ਜੀ।
ਜੀ। ਜੇ ਤੁਹਾਡੇ ਇਹ ਹਾਲਾਤ ਆ, ਫਿਰ ਬਾਕੀ ਹਾਲਾਤ ਕੀ ਹੋਣਗੇ?
ਬਾਕੀ ਹਾਲਾਤ ਬੁਰੇ ਹੋਏ ਵੇ ਆ ਜੀ। ਨਹਿਰੂ ਪਾਰਕ ਲਵੀ ਜਿੰਦਰ ਨਾਲ ਗੱਲ ਕੀਤੀ, ਉਹ ਕਹਿੰਦੇ ਸਾਡੇ ਬੁਰਾ ਹਾਲ ਹੋਇਆ ਭਰਾਵਾ, ਕੀ ਤੇਰੀ ਖਬਰਾਂ ਲਗਾਈ ਅਸੀਂ, ਕਹਿੰਦੇ ਅਸੀਂ ਤਾਂ ਆਪ ਨਰਕ 'ਚ ਬੈਠੇ ਹੈਗੇ। ਬੁਰਾ ਹਾਲ ਕੀਤਾ ਹੋਇਆ ਸਾਰੇ ਪਾਸੇ ਇਹਨਾਂ ਨੇ, ਜਿੰਨਾ ਵੀ ਢੱਲਾ ਸਾਹਿਬ ਇਹਨਾਂ ਨੇ।
ਸਾਡੇ ਤਾਂ ਸੌ ਸਾਲਾਂ ਦਾ ਨਹੀਂ ਇੱਥੇ ਹੋਇਆ ਸੀ ਇਹ ਹਾਲ ਜਿਹੜਾ ਹੁਣ ਹੋਇਆ ਹੈਗਾ। ਇਹ ਪਹਿਲੀ ਵਾਰੀ ਹੋਇਆ, ਪਹਿਲੀ ਵਾਰੀ।
ਅੱਛਾ, ਇਹ ਪਹਿਲੀ ਵਾਰੀ ਹੋਇਆ? ਪਹਿਲੀ ਵਾਰ ਹੋਇਆ ਜੀ। ਹਾਂ, ਇਹ ਸਰਕਾਰ ਜਿਵੇਂ ਕਹਿੰਦੀ ਕਿ ਜਿਹੜੇ ਪਝੱਤਰ ਸਾਲਾਂ ਵਿੱਚ ਕੰਮ ਨਹੀਂ ਹੋਏ ਅਸੀਂ ਕਰਾਂਗੇ, ਲੱਗਦਾ ਉਹ ਹੋਣ ਲੱਗ ਗਏ ਫਿਰ?
ਉਹ ਨਹੀਂ ਹੁੰਦਾ ਜੀ, ਨਹੀਂ ਹੁੰਦਾ ਸਾਨੂੰ।
ਕੰਮ ਤਾਂ ਉਹੀ ਹੋਈ ਜਾਂਦੇ ਆ ਜੀ ਜਿਹੜੇ ਪਝੱਤਰ ਸਾਲਾਂ 'ਚ ਨਹੀਂ ਹੋਏ, ਉਹ ਦੇਖੀ ਜਾਂਦੇ ਹੋ।
ਹਾਂ
ਸਾਨੂੰ ਵੀਰ ਜੀ ਐ ਸਮਝ ਲਓ ਵੀ ਉੱਨੀ ਸੌ ਇਕਹੱਤਰ ਦੇ ਇਸ ਮਹੱਲੇ 'ਚ ਰਹਿ ਰਹੇ ਆ, ਇਸ ਤਰ੍ਹਾਂ ਦਾ ਕਦੇ ਵੀ ਨਹੀਂ ਹੋਇਆ ਸੀ।
ਜੀ,
ਜਿਵੇਂ ਪਾਣੀ ਹੁਣ ਖੜਾ ਕਰ ਉੱਨੀ ਸੌ ਇਕਹੱਤਰ ਤੋਂ ਬਾਅਦ ਕਦੇ ਨਹੀਂ ਹੋਇਆ ਸੀ ਜਿਹੜਾ ਹੁਣ ਹੋਇਆ।
ਸਾਡੇ ਤਾਂ ਮੀਂਹ ਆ ਜਾਂਦਾ ਤਾਂ ਵੀ ਪਾਣੀ ਖੜਦਾ ਸਾਡੇ ਤਾਂ ਮਹੱਲੇ 'ਚ।
ਇਹ ਤੁਸੀਂ ਦੇਖ ਲਓ ਵੀ ਇਕਹੱਤਰ ਤੇ ਅੱਜ 'ਚ ਕਿੰਨਾ ਡਿਫਰੈਂਸ ਹੈਗਾ।
ਮੀਂਹਾਂ ਵਿੱਚ ਵੀ ਨਹੀਂ ਖੜਦਾ ਤੁਹਾਡੇ ਪਾਣੀ?
ਨਾ ਜੀ ਨਾ ਨਾ, ਜਿੰਨਾ ਮਰਜ਼ੀ ਭਾਵੇਂ ਤਿੰਨ ਦਿਨ ਮੀਂਹ ਪਈ ਚੱਲੇ, ਅੱਧੇ ਘੰਟੇ ਬਾਅਦ ਸਾਡੇ ਤੇ ਪਾਣੀ ਦੀ ਡ੍ਰੌਪ ਨਹੀਂ ਹੁੰਦੀ ਸੀਗੀ।
ਹਾਂ
ਪਰ ਆ ਹੁਣ ਤਿੰਨ ਮਹੀਨਿਆਂ ਦਾ ਪਤਾ ਨਹੀਂ ਕੀ ਦੇਖ ਲਓ ਤੁਸੀਂ ਨਿਗਾਹ ਮਾਰ ਸਕਦੇ ਹੋ।
ਬਿਨਾਂ ਮੀਂਹ ਤੋਂ ਬਿਨਾਂ ਮੀਂਹ ਤੋਂ ਪਾਣੀ ਖੜਾ ਹੈਗਾ,
ਹਾਂ।
ਹਾਂ ਹਾਂਜੀ,
ਬਿਨਾਂ ਮੀਂਹ ਤੋਂ ਹੀ ਪਾਣੀ ਖੜਾ ਤਿੰਨ ਮਹੀਨਿਆਂ ਦਾ ਉਰੇ ਜੀ।
ਇਹ ਨਵੀਂ ਸਹੂਲਤ ਮਿਲੀ
ਇੰਨਾ ਇੰਨੀ ਸਹੂਲਤ ਮਿਲੀ ਵੇ ਸਾਨੂੰ, ਕਹਿੰਦੇ ਵੀ ਤੁਸੀਂ ਨਹਾਓ, ਆਪਦਾ ਇੰਜੋਏ ਕਰੋ। ਇਸ ਐਡਾ ਬੁਰਾ ਹਾਲ ਕੀਤਾ ਹੋਇਆ ਸਾਡੇ ਮਹੱਲੇ ਦਾ ਜੀ ਇਹਨਾਂ ਨੇ, ਨਰਕ ਤੋਂ ਬਿਨਾਂ ਨਰਕ ਬਣਾ ਰੱਖਿਆ ਸਾਡੇ ਮਹੱਲੇ ਨੂੰ ਇਹਨਾਂ ਨੇ। ਤੇ ਸਾਡੀ ਤੁਹਾਡੇ ਤੁਹਾਡੇ ਮਾਧਿਅਮ ਰਾਹੀਂ
ਅੱਗੇ ਵੀ ਹੈਗੇ ਸੀ।
ਕਿੰਨੇ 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 ਘਰ ਨੇ ਤੁਹਾਡੇ ਇੱਥੇ ਮਹੱਲੇ? ਮਹੱਲੇ ਪੱਚੀ ਘਰ ਆ।
ਸਾਡੇ ਮਹੱਲੇ 'ਚ ਪੱਚੀ ਘਰ ਹੈ ਜੀ ਉਰੇ, ਪੱਚੀ ਦੇ ਪੱਚੀ ਘਰੇ ਚਲੇ ਜਾਓ, ਪੱਚੀ ਦੇ ਪੱਚੀ ਘਰ ਦੁਖੀ ਇਹਨਾਂ ਤੋਂ ਜੀ। ਇਹਨਾਂ ਇਹਨਾਂ ਦਾ
ਪਰਲੇ ਪਾਸੇ ਵੀ ਹੈ ਨਹੀਂ ਸਫਾਈ, ਇੱਥੇ ਵੀ ਹੈ ਨਹੀਂ।
ਹਾਂਜੀ,
ਡੋੜ ਮਹੱਲੇ ਦੀ ਪਰਲੀ ਗਲੀ ਆ, ਉਹਦੇ ਵਿੱਚ ਵੀ ਸਫਾਈ ਹੈ ਨਹੀਂ, ਇੱਥੇ ਵੀ ਹੈ ਨਹੀਂ। ਨਾਲੀਆਂ ਦੋਹੇ ਪਾਸੇ ਹੀ ਬੁਰਾ ਹਾਲ ਹੈ।
ਦੋਵੇਂ ਪਾਸੇ ਆ।
ਹਾਂ,
ਹਾਂ, ਸਵੇਰੇ ਜਦੋਂ ਨਹਾ ਧੋ ਕੇ ਬਾਹਰ ਨਿਕਲਦੇ ਹੋ ਕੀ ਮੱਥੇ ਲੱਗਦਾ ਫਿਰ?
ਆ ਵਧੀਆ ਮਿਲਦਾ,
ਆਹ ਦੇਖੋ, ਵਧੀਆ ਲੱਗਦਾ।
ਹਾਂ,
ਵਧੀਆ ਸਾਫ ਸਫਾਈ ਮੱਥੇ ਲੱਗਦੀ ਹੈ ਇਹੋ ਜੀ। ਗੰਦਾ ਪਾਣੀ,
ਦਿਲ ਕਰਦਾ ਕਰਦਾ ਕੰਮ ਤੇ ਜਾਣ ਨੂੰ ਜੇ ਘਰੇ ਆਉਣ ਨੂੰ ਦਿਲ ਕਰਦਾ ਬਾਅਦ ਚ?
ਜਦੋਂ ਗੰਦਾ ਪਾਣੀ ਮੱਥੇ ਲੱਗੂਗਾ ਕਿਹਦਾ ਜੀ ਕਰੂ?
ਹਾਂ
ਉਹ ਦੁਬਾਰਾ ਫੇਰ ਨਹਾ ਲੈਂਦੇ ਆ।
ਸਵੀਮਿੰਗ ਪੂਲ ਬਣੇ ਵੇ ਆ ਇਹ ਗੰਦੇ ਸਵੀਮਿੰਗ ਪੂਲ, ਜਿਹਦੇ ਵਿੱਚ ਮੱਛੀਆਂ ਤੈਰਦੀਆਂ, ਉਹ ਮੱਥੇ ਲੱਗਦੇ ਆ ਸਾਡੇ।
ਅਸੀਂ ਸ਼ਾਕਾਹਾਰੀ ਨਹੀਂ, ਰੋਜ਼ ਮੱਛੀ ਬਣਾਇਆ ਕਰੀਏ ਅਸੀਂ ਤਾਂ।
ਹਾਂਜੀ,
ਅਸੀਂ ਸ਼ਾਕਾਹਾਰੀ ਨਹੀਂ, ਅਸੀਂ ਤਾਂ ਰੋਜ਼ ਮੱਛੀਆਂ ਭਰ ਭਰ ਕੇ ਬਣਾਇਆ ਕਰੀਏ।
ਹਾਂ, ਇਹ ਹਾਲਾਤ ਹੋ ਗਏ।
ਇੰਨਾ ਬੁਰਾ ਹਾਲ ਆ। ਵੇਖੋ ਆ, ਇੱਥੇ ਰੋਜ਼ ਇੱਕ ਬੰਦਾ ਡਿੱਗਦਾ ਆ ਨਾਲੇ 'ਚ, ਰੋਜ਼ ਇੱਕ ਡਿੱਗਦਾ, ਕਦੇ ਕੋਈ ਜਵਾਕ ਡਿੱਗ ਪੈਂਦਾ, ਕਦੇ ਕੋਈ ਬਜ਼ੁਰਗ ਡਿੱਗ ਪੈਂਦਾ, ਪਰ ਇਹਨਾਂ ਦਾ ਮਸਲਾ ਹੱਲ ਨਹੀਂ ਹੁੰਦਾ।
ਲੱਗਦਾ ਵੀ ਜਿਵੇਂ ਜਿਵੇਂ ਸਰਕਾਰ ਗੱਲਾਂ ਕਰਦੀ ਹੈ ਕਿ ਪੰਜਾਬ ਹੁਣ ਤਰੱਕੀ ਦੇ ਰਾਹ ਤੇ, ਮਤਲਬ ਅਜੇ ਤੁਸੀਂ ਨਾਲੀਆਂ ਦੇ ਰੌਲੇ ਹੀ ਪਾਏ ਪਏ ਹੋਏ ਹਜੇ ਤੱਕ।
ਬਹੁਤ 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 ਤਰੱਕੀ ਹੋ ਗਈ ਜੀ ਪੰਜਾਬ ਦੀ, ਤਾਂ ਦੇਖ ਲਿਆ। ਅੱਜ ਤੱਕ ਤਾਂ ਅਸੀਂ ਇੰਨੀ ਤਰੱਕੀ ਵੇਖੀ ਨਹੀਂ ਕਦੇ। ਦਿਲ ਬਾਗੋ ਬਾਗ ਹੋ ਗਿਆ।
ਹੂੰ
ਆ ਨਾ ਅੱਜ ਤੱਕ ਇੰਨਾ ਸਾਫ਼ ਪਾਣੀ ਪੀਤਾ ਸੀ ਕਦੇ।
ਬਾਥਰੂਮ ਦੇ ਉਦਘਾਟਨ ਕਰ ਕਰ ਇਹ ਨੀਂਹ ਪੱਥਰ ਰੱਖੀ ਜਾਂਦੇ ਆਪਦਾ ਵੀ ਅਸੀਂ ਇੱਥੇ ਬਾਥਰੂਮ ਬਣਾਤਾ, ਉੱਥੇ ਬਾਥਰੂਮ ਬਣਾਤਾ ਸਕੂਲਾਂ ਦੇ ਵਿੱਚ। ਉਰੇ ਇਹਨਾਂ ਨੇ ਯਾਨੀ ਗੰਦ ਪਾਇਆ ਹੋਇਆ, ਗਾਹ ਪਾ ਕੇ ਰੱਖਿਆ ਹੋਇਆ ਇਹਨਾਂ ਨੇ ਪੂਰਾ। ਸਾਡੀ ਲਾਸਟ ਵਾਰਨਿੰਗ ਹੈ ਜੀ ਮਾਰਕੀਟ ਕਮੇਟੀ ਨੂੰ ਤੇ ਆਪਣਾ ਸੀਵਰੇਜ ਬੋਰਡ ਨੂੰ, ਜੇ ਸਾਡਾ ਹੱਲ ਨਹੀਂ ਹੁੰਦਾ ਇਸ ਤੋਂ ਅਸੀਂ ਧਰਨੇ ਤੇ ਜਾਵਾਂਗੇ ਸਾਰੇ ਜਣੇ, ਅਸੀਂ ਕੁੱਤ ਸਿਆਪਾ ਕਰਾਂਗੇ ਸਾਰੀ ਮਾਰਕੀਟ ਕਮੇਟੀ ਦਾ।
ਹੂੰ ਹੁਣ ਤਾਂ ਸੀਵਰੇਜ ਦੇ ਚੇਅਰਮੈਨ ਵੀ ਆਪਣੇ ਇਲਾਕੇ ਦੇ ਆ,
ਤਾਂ ਹੀ ਤਾਂ ਕੰਮ ਨਹੀਂ ਹੁੰਦਾ ਪਿਆ। ਨਹੀਂ ਬਾਹਰਲਾ ਬੰਦਾ ਤਾਂ ਸ਼ਰਮ ਸ਼ਰਮੀ ਕੰਮ ਕਰਨ ਦਾ।
ਉਹ ਧਰਨੇ ਤੇ ਵੀ ਬੈਠੇ ਸੀਗੇ ਪਹਿਲਾਂ।
ਧਰਨੇ ਤੇ ਤਾਂ ਬਾਊ ਜੀ ਕਿਸੇ ਮਰਜ਼ੀ ਨੂੰ ਪਾ ਲਓ ਤੁਸੀਂ, ਧਰਨੇ ਤੇ ਭਾਵੇਂ ਭਗਵੰਤ ਮਾਨ ਨੂੰ ਪਾ ਲਓ ਵੀ ਬਹਿ ਜੂਗਾ। ਇਹ ਲੀਡਰਾਂ ਦਾ ਕੰਮ ਹੀ ਲੋਲੀਪੋਪ ਦੇਣਾ ਹੁੰਦਾ ਵੀ ਤੁਸੀਂ ਚਲੋ ਨਹੀਂ ਮਿੱਠਾ ਖਤਮ ਹੋਵੇ ਤਾਂ ਨਹੀਂ ਖਤਮ ਹੋਵੇ।
ਉਹ ਪੰਜ ਸੌ ਰੁਪਏ ਦਿਹਾੜੀਆਂ ਦੇ ਦਿੰਦੇ ਆ ਤੇ ਧਰਨੇ ਦੇ ਬਿਠਾ ਕੀ ਉਹ ਕਰਦੇ
ਇਹ ਕਿੰਨੇ ਮਰਜ਼ੀ ਦਿਹਾੜੀ ਤੇ ਲੈ ਕੇ ਬੰਦੇ ਲਿਆਓ,
ਜੀ।
ਆ।
ਇਹ ਇਹਨਾਂ ਦਾ ਸਿਸਟਮ ਨਹੀਂ ਖਤਮ ਹੋਣਾ। ਜੇ ਸਾਡੀ ਲਾਸਟ ਵਾਰਨਿੰਗ ਹੈ ਜੀ ਮਾਰਕੀਟ ਕਮੇਟੀ ਤੇ ਸੀਵਰੇਜ ਬੋਰਡ ਨੂੰ, ਜੇ ਸਾਡਾ ਸਿਸਟਮ ਨਾ ਸੈੱਟ ਬੈਠਾ ਤਾਂ ਅਸੀਂ ਹੁਣ ਕਮੇਟੀ ਅੱਗੇ ਧਰਨਾ ਦੇਵਾਂਗੇ, ਸਾਰਾ ਡੋਲ ਮਹੱਲਾ ਜਿੰਨਾ ਵੀ ਹੈ ਜੀ ਆਸੇ ਪਾਸੇ ਦੇ ਹੋਰ ਬੰਦੇ ਲੈ ਕੇ, ਫੇਰ ਨਾ ਕਹੀ ਵੀ ਆ ਕੀ ਕੁੱਤ ਸਿਆਪਾ ਕੀਤਾ ਸਾਡਾ।
ਹੂੰ ਸੰਘਰਸ਼ ਕਰੋਗੇ ਇਸ ਤੋਂ?
ਪੂਰਾ ਸੰਘਰਸ਼ ਕਰਾਂਗੇ ਅਸੀਂ ਜੀ।
ਕਰਨਾ ਹੀ ਪਊਗਾ ਜੀ, ਕਰਨਾ ਹੀ ਪਊਗਾ।
ਤੁਸੀਂ ਮਾੜਾ ਜਿਹਾ ਢੱਲਾ ਸਾਹਿਬ ਗਲੀ 'ਚ ਨਿਗਾਹ ਮਾਰ ਕੇ ਆਓ, ਯਾਨੀ ਕਿ ਘਰਾਂ ਦੇ ਅੰਦਰ ਤੱਕ ਪਾਣੀ ਵੜਨ ਨੂੰ ਮਜਬੂਰ ਹੋਇਆ ਪਿਆ ਜੀ।
ਤਾਂ ਤਸਵੀਰਾਂ ਦਿਖਾ ਦਿੰਨੇ ਆ ਕਿ ਜਿਹੜੀਆਂ ਨਾਲੀਆਂ ਨੇ ਉਹ ਓਵਰਫਲੋ ਹੋ ਕੇ ਜਿਹੜਾ ਪਾਣੀ ਹੈ ਉਹ ਗਲੀ ਦੇ ਵਿੱਚ ਬਾਹਰ ਨਿਕਲ ਰਿਹਾ, ਬਾਹਰ ਨਿਕਲ ਰਿਹਾ ਲੋਕਾਂ ਦੇ ਘਰਾਂ ਦੇ ਵਿੱਚ ਵੀ ਵੜ ਰਿਹਾ। ਜਿਹੜਾ ਵਾਟਰ ਵਰਕਸ ਦਾ ਪਾਣੀ ਹੈ ਜਿਹੜਾ ਵਾਟਰ ਵਰਕਸ ਦਾ ਪਾਣੀ ਹੈ ਉਹਦੇ ਵਿੱਚ ਵੀ ਨਾਲੀ ਦਾ ਪਾਣੀ ਮਿਲ ਮਿਲ ਕੇ ਕਹਿੰਦੇ ਆ ਕਿ ਸਾਡੇ ਪੀਣ ਵਾਲੇ ਪਾਣੀ ਵਿੱਚ ਆ ਰਿਹਾ। ਲੋਕਾਂ ਨੇ ਹਾਰ ਕੇ ਮੱਛੀ ਮੋਟਰਾਂ ਲਵਾ ਲਈਆਂ ਨੇ, ਕਿਉਂਕਿ ਵਾਟਰ ਵਰਕਸ ਦਾ ਵੀ ਬੁਰਾ ਹਾਲ ਹੋ ਗਿਆ, ਕਿਉਂਕਿ ਜਦੋਂ ਪਾਈਪਾਂ ਨੇ ਉਹ ਇਸ ਗੰਦੇ ਪਾਣੀ ਦੇ ਵਿੱਚ ਦੀ ਹੋ ਕੇ ਜਾਂਦੀਆਂ ਨੇ। ਤਾਂ ਲਗਭਗ ਹਰ ਇੱਕ ਘਰ ਦੇ ਬਾਹਰ ਉਹੀ ਮੰਜ਼ਰ ਹੈ, ਜਿਹੜਾ ਗੰਦਾ ਪਾਣੀ ਹੈ ਤੇ ਵਿੱਚ ਸੁੰਡ ਹੈ ਜਿਹੜੇ ਉਹ ਘਰਾਂ ਵਿੱਚ ਵੜ ਰਹੇ ਆ, ਬਿਮਾਰੀਆਂ ਲੱਗ ਰਹੀਆਂ। ਉਹਨਾਂ ਦਾ ਕਹਿਣਾ ਕਿ ਸਾਡਾ ਤਾਂ ਬਾਹਰ ਨਿਕਲਣ ਨੂੰ ਨਹੀਂ ਦਿਲ ਕਰਦਾ, ਜੇ ਨਿਕਲ ਜਾਈਏ ਤੇ ਘਰੇ ਆਉਣ ਨੂੰ ਦਿਲ ਨਹੀਂ ਕਰਦਾ। ਤਾਂ ਇਹ ਜੀ ਤਾਂ ਆਹ ਦੇਖ ਸਕਦੇ ਹੋ ਕਿ ਉਹਨਾਂ ਦਾ ਕਹਿਣਾ
ਆਹ ਦੇਖੋ ਨਾਲੀ ਨਹੀਂ ਵੀ ਜੀ ਘਰਾਂ ਦੇ ਪਾਣੀ ਵੜੀ ਦਾ। ਇਹ ਸਾਡੇ ਸਤਪਾਲ ਡੋੜ ਜੀ ਹੈ, ਜੋ ਸਾਡੇ ਸੀਨੀਅਰ ਕਾਂਗਰਸੀ ਆਗੂ ਵੀ ਰਹੇ ਹੈ ਤੇ ਅੱਜ ਕੱਲ੍ਹ ਆਪ ਦੇ ਵਿੱਚ ਵੀ ਇਹਨਾਂ ਦਾ ਕਾਫੀ ਰੁਤਬਾ ਹੈ ਜੀ। ਉਹਨਾਂ ਦੇ ਘਰਾਂ 'ਚ ਵੀ ਪਾਣੀ ਵੜੀ ਜਾਂਦਾ ਗੰਦਾ ਜੀ। ਦੇਖੋ, ਉਹਨਾਂ ਦੇ ਘਰਾਂ 'ਚ ਵੀ ਪਾਣੀ ਵੜੀ ਜਾਂਦਾ ਜੀ।
ਉਹਨਾਂ ਦੇ ਘਰਾਂ ਵਿੱਚ ਵੀ ਪਾਣੀ, ਹਾਂ, ਤੇ ਆਮ ਲੋਕਾਂ ਦੇ ਹਾਲਾਤ ਤਾਂ ਹੋਣਗੇ ਕੀ?
ਇਹ ਹਾਲ ਹੈ ਆਮ ਲੋਕਾਂ ਦੇ ਹਾਲਾਤ ਕਿਉਂ। ਦੇਖੋ, ਆਪਾਂ ਸਾਡੇ ਘਰ ਦੇ ਹਾਲਾਤ ਆ ਗਏ ਜੀ। ਦੇਖੋ, ਜਮਾਂ ਨਾਲੀ ਦੇ ਅੰਦਰ ਇੱਟਾਂ ਲਗਾਈਆਂ ਵੀਆਂ ਵੀ ਪਾਣੀ ਬਾਹਰ ਤੱਕ ਹੀ ਆਣਾ ਹੈਗਾ ਜੀ, ਅੰਦਰ ਹੀ। ਆਹ ਦੇਖੋ, ਗੰਦੇ ਗੰਦੇ ਸੁੰਡ ਵੀ ਯਾਨੀ ਕਿ ਵਿੱਚ ਵੜੀ ਜਾਂਦੇ ਘਰਾਂ ਦੇ।
ਹੂੰ ਜੀ
ਦੱਸੋ ਤੇ ਕੀ ਹੱਲ ਕਰੀਏ ਇਹਦਾ ਜੀ ਅਸੀਂ ਇਹਦਾ?
ਬਿਲਕੁਲ। ਤਾਂ ਤਸਵੀਰਾਂ ਹੋਰ ਵੀ ਦਿਖਾ ਦਿੰਦੇ ਆ ਕਿ ਲਗਭਗ ਹਰ ਇੱਕ ਘਰ ਦਾ ਉਹੀ ਹਾਲ ਹੈ। ਉਹਨਾਂ ਦਾ ਕਹਿਣਾ ਕਿ ਜੇਕਰ ਜਲਦ ਤੋਂ ਜਲਦ ਕੋਈ ਇਹਦਾ ਹੱਲ ਨਾ ਹੋਇਆ ਤਾਂ ਅਸੀਂ ਸੰਘਰਸ਼ ਦਾ ਰਾਹ ਚੁਣਾਂਗੇ ਤੇ ਇਸ ਤੋਂ ਬਾਅਦ ਧਰਨੇ ਪ੍ਰਦਰਸ਼ਨ ਤੇ ਉਤਰਾਂਗੇ। ਤਾਂ ਉਸ ਤੋਂ ਪਹਿਲਾਂ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਹੱਲ ਕੀਤਾ ਜਾਵੇ, ਇਹਨਾਂ ਦਾ ਹੀ ਨਹੀਂ ਪੂਰੇ ਜੈਤੋ ਵਿੱਚ ਜਿੱਥੇ ਵੀ ਸਮੱਸਿਆ ਨੇ ਉਹਨਾਂ ਦਾ ਦੇਖ ਕੇ ਪ੍ਰੋਪਰ ਹੱਲ ਕੀਤਾ ਜਾਵੇ। ਇਹ ਕਿਵੇਂ ਦੇਖਦੇ ਹੋ ਜੀ ਜਿਹੜਾ ਜੈਤੋ ਦਾ ਕਹਿੰਦੇ ਕਿ ਤੁਹਾਡਾ ਮਹੱਲਾ ਇਕੱਲਾ ਬਚਿਆ ਸੀਗਾ, ਹੁਣ ਇੱਥੇ ਵੀ ਪਾਣੀ ਖੜਨ ਲੱਗ ਗਿਆ?
ਇਹ ਗੱਲ ਬੇਨਤੀ ਇਹ ਹੈ ਜੀ, ਦੇਖੋ ਜਿਹੜਾ ਸਾਡਾ ਮਹੱਲਾ ਹੈ, ਇਹ ਕਾਂਗਰਸੀ ਮਹੱਲਾ।
ਆਹ ਦਿਖਾਓ ਕੀੜੇ,
ਦੇਖੋ ਤੁਸੀਂ ਇਹ ਕੀੜੇ ਕੀੜੇ ਦੇਖੋ ਨਾਲੀ 'ਚ ਕਿਵੇਂ ਫਿਰਦੇ ਆ।
ਥੋੜਾ ਕਲੋਜ਼ ਕਰਕੇ ਦਿਖਾਓ ਵੀਰੇ।
ਮੈਂ ਸਮਝਦਾ ਵੀ ਜਿਹੜਾ ਸਾਡਾ ਪ੍ਰਸ਼ਾਸਨ ਹੈ ਜਾਂ ਸਾਡੀ ਜੈਤੋ ਦੀ ਸ਼ਹਿਰ ਦੀ ਮਿਊਨਿਸਪਲ ਕਮੇਟੀ ਹੈ, ਉਹਨੂੰ ਉਚੇਚੇ ਤੌਰ ਤੇ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ।
ਜੀ
ਮੱਛਰ ਦੇਖੋ ਵੀਰੇ ਕਿੰਨਾ।
ਤਾਂ ਮੈਂ ਵੀ ਦੱਸਣਾ ਚਾਹੁੰਦਾ ਵੀ ਜਿਵੇਂ ਪਿੱਛੇ ਪ੍ਰਧਾਨ ਜੀ ਨੇ ਕਿਹਾ ਸੀਗਾ ਵੀ ਮਾਰਚ ਅਪ੍ਰੈਲ ਤੱਕ ਮੈਂ ਪੁਲੀਆਂ ਬਣਾ ਦੂੰਗਾ, ਦੇਖੋ ਸਾਡੇ ਮਹੱਲੇ ਦੀਆਂ ਪੁਲੀਆਂ ਵੀ ਟੁੱਟੀਆਂ ਪਈਆਂ ਨੇ, ਸਾਰਾ ਮਹੱਲਾ ਪਰੇਸ਼ਾਨ ਹੈ।
ਹੂੰ
ਮੈਂ ਬੜੀ ਤਨਦੇਹੀ ਨਾਲ ਬੜੀ ਮੰਗ ਕਰਦਾ, ਸਾਡੇ ਪ੍ਰਧਾਨ ਜੀ ਤੋਂ ਮੰਗ ਕਰਦਾ ਵੀ ਸਾਡਾ ਇਹ ਮਸਲਾ ਜਲਦੀ ਤੋਂ ਜਲਦੀ ਹੱਲ ਕਰਾਇਆ ਜਾਵੇ।
ਜੀ
ਨਾਲੀਆਂ ਦਾ ਜਿਹੜਾ ਬੁਰਾ ਹਾਲ ਹੈ, ਇਹਨੂੰ ਵੀ ਸਮੱਸਿਆ ਨੂੰ ਹੱਲ ਕੀਤਾ ਜਾਵੇ, ਤੇ ਜਿਹੜਾ ਪੁਲੀਆਂ ਉਹਨਾਂ ਨੇ ਕਿਹਾ ਸੀ ਮਾਰਚ ਅਪ੍ਰੈਲ 'ਚ ਬਣਨਗੀਆਂ, ਇਹ ਵੀ ਜਲਦੀ ਤੋਂ ਜਲਦੀ ਬਣਾਈਆਂ ਜਾਣ।
ਹੂੰ ਜਿਵੇਂ ਦੁਨੀਆ ਤਾਂ ਮੰਗਾਂ ਹੋਰ ਕਰ ਰਹੀ ਹੈ ਕਿ ਸਾਨੂੰ ਏ ਆਈ ਸਿਖਾਓ, ਟੈਕਨੋਲੋਜੀ ਸਿਖਾਓ, ਲੱਗਦਾ ਵੀ ਆਪਾਂ ਹਜੇ ਨਾਲੀਆਂ ਨੂਲੀਆਂ ਨਹੀਂ ਸੈੱਟ ਹੋ ਰਹੀਆਂ ਆਪਣੇ ਸਰਕਾਰਾਂ ਤੋਂ ਜੀ?
ਇਹ ਗੱਲ ਇਹ ਹੈ ਜੀ, ਜਿਹੜੀ ਇਹ ਸਰਕਾਰ ਹੈ ਨਾ, ਇਹ ਸਰਕਾਰ ਤਾਂ ਹਲੇ ਮੁੱਢਲੀ ਜਿਹੜੀਆਂ ਆਪਣੀਆਂ ਜ਼ਰੂਰਤਾਂ ਨੇ, ਜਿਵੇਂ ਨਾਲੀਆਂ ਦੀ ਸਫਾਈ ਹੈ, ਕੋਈ ਸ਼ਹਿਰ ਦੀ ਸਫਾਈ ਹੈ, ਕੋਈ ਸੜਕਾਂ ਦੀ, ਉਹਨਾਂ ਨੂੰ ਨਹੀਂ ਪੂਰਾ ਕਰ ਰਹੀ। ਤੁਸੀਂ ਏ ਆਈ ਦੀਆਂ ਗੱਲਾਂ ਕਰਦੇ ਹੋ, ਇਹ ਏ ਆਈ ਦੀਆਂ ਗੱਲਾਂ ਕਰਕੇ ਸਰਕਾਰ ਬਣਾਈ ਇਹਨਾਂ ਨੇ, ਪਰ ਉਸ ਤੇ ਪਹਿਰਾ ਨਹੀਂ ਦੇ ਰਹੇ। ਮੈਂ ਸਮਝਦਾ ਵੀ ਇਹ ਗੱਲਾਂ ਹੀ ਕਰਦੇ ਏ ਆਈ ਦੀਆਂ, ਆਰਟੀਫਿਸ਼ੀਅਲ ਇੰਟੈਲੀਜੈਂਸੀ ਦੀਆਂ, ਕੰਪਿਊਟਰ ਸਾਇੰਸ ਦੀਆਂ, ਪਰ ਮੁੱਢਲੀ ਮੁੱਢਲੀਆਂ ਚੀਜ਼ਾਂ ਹੀ ਨਹੀਂ ਸਾਨੂੰ ਪ੍ਰੋਵਾਈਡ ਕਰ ਰਿਹਾ।
ਹੂੰ ਮੈਂ ਦੁਨੀਆ ਤੋਂ ਉੱਤੇ ਪਹੁੰਚ ਗਿਆ ਹਜੇ ਤੱਕ ਪੰਜਾਬ ਨਾਲੀਆਂ ਤੇ ਖੜਾ।
ਅਸੀਂ ਨਾਲੀਆਂ 'ਚ ਤੁਰੇ ਫਿਰਦੇ ਹਾਂ ਉਹਦੇ ਨਾਲੀਆਂ 'ਚ ਹੀ ਆ।
ਹਾਂ, ਨਾਲੀਆਂ ਤਾਂ ਕਹਿੰਦੇ ਕਿ ਹੜੱਪਾ ਸਭਿਅਤਾ ਵਿੱਚ ਵੀ ਬੜੀਆਂ ਘੈਂਟ ਬਣੀਆਂ ਸੀਗੀਆਂ ਸੈਂਕੜੇ ਸਾਲ ਪਹਿਲਾਂ ਦੀ।
ਤੁਸੀਂ ਆਪ ਦੇਖੋ, ਬਸ ਇਹ ਤਾਂ ਅਸੀਂ ਤਾਂ ਨਾਲੀਆਂ 'ਚ ਰੁਲੀ ਜਾਂਦੇ ਜੀ। ਇਹਨਾਂ ਨੇ ਹੋਰ ਤਾਂ ਕੀ ਬਣਾਉਣਾ, ਨਾਲੀਆਂ ਦਾ ਹਾਲ ਦੇਖ ਲਓ ਇਹਨਾਂ ਦਾ। ਇਹਨਾਂ ਦਾ ਨਾਲੀਆਂ ਦਾ ਹੱਲ ਹੀ ਨਹੀਂ ਹੋਇਆ ਪਿਛਲੇ ਪੰਜ ਸਾਲਾਂ 'ਚ। ਅਸੀਂ ਯੂੰ ਕਰ ਦਾਂਗੇ, ਵੂੰ ਕਰ ਦਾਂਗੇ, ਫਲਾਣਾ ਕਰ ਦਾਂਗੇ, ਧਮਕਾਣਾ ਕੋ। ਤੁਸੀਂ ਆਪ ਦੇਖੋ ਢੱਲਾ ਸਾਹਿਬ, ਨਾਲੀਆਂ 'ਚ ਸੁੰਡ ਦੇਖੋ ਕਿਵੇਂ ਤੁਰੇ ਫਿਰਦੇ ਆ। ਹੁਣ ਇਹ ਜੇ ਅੱਧਾ ਘੰਟਾ ਸਫਾਈ ਨਾ ਹੋਈ, ਲੋਕਾਂ ਦੇ ਘਰਾਂ 'ਚ ਪਾਣੀ ਵੜੂਗਾ।
ਮੇਰੀ ਗੱਲ ਸੁਣ ਲੈ ਪੁੱਤ, ਹੈ ਹੋਰ ਕੋਈ ਨਹੀਂ ਮੈਂ ਭਾਸ਼ਣ ਦਿੰਦੀ ਹੈ। ਜਿੱਦੇ ਦਾ ਇਹ ਬਣਿਆ ਨਾ ਐਮ ਉਹ ਲੀਡਰ ਹੈ, ਸਾਡੇ ਤਾਂ ਭੱਠਾ ਬਹਾਤਾ, ਸਾਡੇ ਸਾਰੇ ਕੂੜਾ ਅੰਦਰ ਜਾਂਦਾ ਹੈ।
ਭੱਠਾ ਪਾਤਾ
ਹਾਂ
ਅਸੀਂ ਤਾਂ ਬਦਲਾਅ ਵੇਖਿਆ ਜੀ, ਬਹੁਤ ਸਾਲਾਂ ਬਾਅਦ ਬਦਲਾਅ ਵੇਖਿਆ।
ਤੁਸੀਂ ਤਾਂ ਤਾਂ ਚੁਣਿਆ ਸੀਗਾ ਕਿ
ਅਸੀਂ ਤਾਂ ਬਲਦਾ ਦੇਖਿਆ, ਅਸੀਂ ਬਲਦਾ ਨਹੀਂ ਦੇਖਿਆ ਹੈ ਜਿਹਾ ਕੰਮ।
ਇਹੋ ਜਿਹਾ ਬਦਲਾਅ ਨਹੀਂ ਅਸੀਂ ਵੇਖਿਆ ਕਦੇ। ਹੁਣ ਤਾਂ ਬਹੁਤ ਨਜ਼ਾਰਾ ਹੀ ਆ ਗਿਆ।
ਸਾਡੇ ਸਾਰੇ ਆਏ ਐ, ਐਮਸੀ ਹੈ, ਕੋਈ ਕਿਸੇ ਦੀ ਸ਼ਿਕਾਇਤ ਨਹੀਂ ਸਾਡੇ ਜਿਹੜੇ ਬਣ ਕੇ ਪ੍ਰਧਾਨ ਗਏ। ਐਤਕੀ ਪ੍ਰਧਾਨ ਬਣ ਕੇ ਤਾਂ ਸਾਡਾ ਬੇੜਾ ਹੀ ਬਹਾਤਾ, ਬੇੜਾ ਬਹਾਤਾ ਬਸ।
ਬੇੜੇ ਪਤਾ। ਹੁਣ ਤਾਂ ਕਹਿੰਦੇ ਕਿ ਸਰਕਾਰ ਵੀ ਉਹਨਾਂ ਦੀ ਹੈ, ਪ੍ਰਧਾਨ ਵੀ ਉਹਨਾਂ ਦਾ, ਮੁੱਖ ਮੰਤਰੀ ਸਾਰਾ ਕੁਝ ਉਹਨਾਂ ਦਾ।
ਹੂੰ ਨਜ਼ਾਰਾ ਹੀ ਆ ਗਿਆ ਫਿਰ।
ਨਜ਼ਾਰਾ ਹੀ ਆ ਗਿਆ ਜੀ, ਮੈਂ ਕਿਹਾ ਨਜ਼ਾਰਾ ਹੀ ਆ ਗਿਆ ਸਾਨੂੰ ਤਾਂ।
ਰਲ ਮਿਲ ਕੇ ਰਲ ਮਿਲ ਕੇ ਖਾਣਗੇ ਸਾਰੇ ਜੀ ਹੁਣ ਇਹ ਇਹ ਰਲ ਮਿਲ ਕੇ ਖਾਣਗੇ ਹੁਣ ਰਲ ਮਿਲ ਕੇ।
ਹਾਂ, ਰਲ ਮਿਲ ਕੇ ਖਾਣਗੇ, ਸਹੀ ਗੱਲ ਹੈ।
ਤੁਹਾਨੂੰ ਦਿਖਾਇਆ ਢੱਲਾ ਢੱਲਾ ਸਾਹਿਬ, ਇੱਕੀ ਜਨਵਰੀ ਦੀਆਂ ਫੋਟੋ ਭੇਜੀ ਮੈਂ ਡਾਕਟਰ ਸਾਹਿਬ ਨੂੰ। ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਚਾਰ ਮਹੀਨੇ ਹੋ ਗਏ ਗੇ। ਉਸ ਤੋਂ ਪਹਿਲਾਂ ਦਾ ਇਹ ਹਾਲ ਹੋਇਆ ਵੈ। ਤੁਹਾਨੂੰ ਬ- ਬਕਾਇਦਾ ਫੋਟੋ ਦਿਖਾਈਆਂ ਜਨਵਰੀ ਡਾਕਟਰ ਸਾਹਿਬ ਨੂੰ ਭੇਜੀਆਂ ਵੀ ਆ, ਕੋਈ ਹੱਲ ਨਹੀਂ, ਕੋਈ ਹੱਲ ਨਹੀਂ, ਕੁਛ ਨਹੀਂ ਜੀ, ਕੋਈ ਹੱਲ ਨਹੀਂ। ਹੁਣ ਇਹ ਰਲ ਮਿਲ ਕੇ ਖਾਈ ਜਾਂਦੇ ਆ, ਵੰਡੀ ਜਾਂਦੇ ਆ। ਦੁਕਾਨਾਂ ਬੰਦ ਪਈਆਂ, ਦੁਕਾਨਾਂ ਸੀਲ ਕਰੀ ਜਾਂਦੇ ਆ। ਜਿਹੜੇ ਬੰਦੇ ਜ- ਜਿਉਂਦੇ ਉਹਨਾਂ ਤੋਂ ਬਚਾ ਲਓ ਤੁਸੀਂ, ਬੰਦ ਦੁਕਾਨਾਂ ਪਈਆਂ ਸੀਲ ਦਾ ਕੀ ਫਾਇਦਾ ਹੈਗਾ? ਜਿਹੜੇ ਬੰਦ ਦੁਕਾਨਾਂ ਸੀਲ ਕਰੀ ਜਾਓ, ਗਰੀਬ ਬੰਦੇ ਦਬਕਾ ਮਾਰੀ ਜਾਓ। ਜਿਹੜੇ ਬੰਦੇ ਜਿਉਂਦੇ ਆ ਉਹਨਾਂ ਤੋਂ ਬਚਾ ਲਓ ਤੁਸੀਂ, ਗੰਦੇ ਪਾਣੀ ਤੋਂ, ਕੀੜਿਆਂ ਤੋਂ ਬਚਾ ਲਓ। ਸਾਡੇ ਤਾਂ ਜਿਉਂਦੇ ਜਿਉਂਦੇ ਕੀੜੇ ਪਾਤੇ ਇਹਨਾਂ ਨੇ ਜੀ। ਅੱਜ ਤੱਕ ਅਕਾਲੀ ਵੀ ਆਏ ਹੈ, ਕਾਂਗਰਸੀ ਵੀ ਆਏ, ਸਾਡੇ ਕੀੜੇ ਤਾਂ ਨਹੀਂ ਕਿਸੇ ਨੇ ਪਾਏ, ਇਹਨਾਂ ਨੇ ਕੀੜੇ ਸਾਡੇ ਪਾਤੇ ਜੀ ਜਿਉਂਦੇ ਜੀ। ਸਾਰੇ ਮਹੱਲੇ ਦੇ ਕੀੜੇ ਪਾਤੇ ਇਹਨਾਂ ਨੇ। ਪਤਾ ਨਹੀਂ ਹੋਰ ਕਿੰਨੇ ਕੁ ਮਹੱਲੇ ਆ ਜੀ ਹੋਣਗੇ ਗੇ। ਇਹ ਨਹੀਂ ਕਿ ਸਾਡੇ ਮਹੱਲੇ ਦਾ ਹਾਲ, ਸਾਡੇ ਮਹੱਲੇ ਤੋਂ ਇਲਾਵਾ ਬਹੁਤ ਲੋਕਾਂ ਦਾ ਬੁਰਾ ਹਾਲ ਹੈਗਾ, ਪਰ ਇਹਦਾ ਜਲੂਸ ਹੀ ਕੱਢਿਆ ਹੋਇਆ ਸਾਡੇ ਮਹੱਲੇ ਦਾ। ਪਹਿਲੀ ਵਾਰ ਹੋਇਆ ਜੀ ਇਹ, ਪਹਿਲੀ ਸਰਕਾਰ 'ਚ, ਪਹਿਲੀ ਪ੍ਰਧਾਨਗੀ 'ਚ ਵੀ ਸਾਡੇ ਕੀੜੇ ਚੱਲ ਪਏ ਮਹੱਲੇ 'ਚ। ਵੀ ਮਰੇ ਤੋਂ ਬਾਅਦ ਤਾਂ ਆਪਾਂ ਸੋਚਿਆ ਕੀੜੇ ਚੱਲਣਗੇ, ਇਹ ਜਿਉਂਦੇ ਜੀ ਕੀੜੇ ਚੱਲੀ ਜਾਂਦੇ ਆ ਜੀ। ਹਾਂ, ਜਿਉਂ ਚਲਾਦੇ ਸਾਡੇ ਇਹਨਾਂ ਨੇ ਜੀ। ਇਹ ਪੂਰਾ ਬਦਲਾਅ ਆਇਆ ਜੀ ਇਹਨਾਂ ਦਾ, ਪੂਰਾ ਬਦਲਾਅ, ਪੂਰਾ ਬਦਲਾਅ ਆਇਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਹਾਡੇ ਤੁਹਾਡੇ ਚੈਨਲ ਲਈ ਸਾਡੀ ਇਹੀ ਗੁਜ਼ਾਰਿਸ਼ ਹੈ, ਤੁਸੀਂ ਇਹਨਾਂ ਦੀ ਅੱਖਾਂ ਜਗਾਓ ਤੇ ਸਾਡੇ ਮਹੱਲੇ ਸਾਹਿਬ। ਹੁਣ ਡਾਕਟਰ ਹਰੀਸ਼ ਨਾਲ ਮੇਰੀ ਗੱਲ ਹੋਈ ਹੈ, ਨਾਲ ਦੀ ਨਾਲ ਇਹਨਾਂ ਨੇ ਸਵੀਪਰ ਭੇਜਤੇ ਵੀ ਸਾਫ਼ ਕਰ ਦਿਓ। ਕੋਈ ਹੱਲ ਨਹੀਂ, ਕੋਈ ਕੁਛ ਨਹੀਂ। ਸਾਡੇ ਚਾਚਾ ਜੀ ਆ ਕੇ ਪੁੱਛੋ, ਪੁਲੀਆ ਪੁਲ ਤੋਂ ਟੱਪਦੇ ਕਿੰਨਾ ਗੰਦ ਪਾਉਂਦੇ ਜੀ ਉਰੋਂ।
ਜੀ।
ਆਹ ਪੁਲੀ ਟੁੱਟੀ ਹੈ, ਪੁਲੀ।
ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ ਇੱਥੋਂ ਲੰਘਦੇ ਹੋ, ਹਾਲਾਤ ਦੇਖ ਕੇ ਕੀ ਕੀ ਨਜ਼ਰ ਆਉਂਦਾ?
ਹਾਲਾਤ ਖਰਾਬ ਆ, ਨਾਲੀਆਂ ਸਾਰੀਆਂ ਭਰੀਆਂ ਪਈਆਂ।
ਭਰੀਆਂ ਪਈਆਂ ਨੇ।
ਹਾਂਜੀ।